ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਸੁਰਸਿੰਘ ਵਿਖੇ ਅੱਜ ਆਪਾਂ ਮੌਜੂਦ ਹਾਂ। ਗਰੀਬ ਪਰਿਵਾਰ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ ਤੇ ਸਰਕਾਰ ਦੀ ਵੀ ਪੋਲ ਅੱਜ ਖੋਲਾਂਗੇ। ਸਰਕਾਰਾਂ ਵਾਅਦੇ ਕਰਦੀਆਂ ਨੇ ਕਿ ਗਰੀਬਾਂ ਵਾਸਤੇ ਅਸੀਂ ਬਹੁਤ ਸਕੀਮਾਂ ਲਿਆਉਂਦੇ ਹਾਂ, ਪਰ ਅੱਜ ਸਰਕਾਰਾਂ ਦੀ ਪੋਲ ਖੋਲਣ ਜਾ ਰਹੇ ਹਾਂ। ਗਰੀਬ ਪਰਿਵਾਰ ਦੇ ਘਰ ਖੜੇ ਹਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿੱਥੇ 2022 ਦਾ ਟੀਚਾ ਸੀ ਸਰਕਾਰ ਦਾ ਕਿ ਹਰੇਕ ਗਰੀਬ ਪਰਿਵਾਰ ਨੂੰ ਪੱਕੇ ਮਕਾਨ ਬਣਾ ਕੇ ਦੇਣ ਦਾ, ਪਰ ਜਦੋਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖੀਦਾ ਏ ਤੇ ਉਹ ਜਿਹੜੇ ਲਾਰੇ ਨੇ, ਉਹ ਜਿਹੜੇ ਵਾਅਦੇ ਨੇ, ਉਹ ਜਿਹੜੀਆਂ ਸਕੀਮਾਂ ਸਰਕਾਰ ਦੀਆਂ ਦਿੱਤੀਆਂ ਹੋਈਆਂ ਨੇ, ਚਿੱਟੇ ਹਾਥੀ ਸਾਬਤ ਹੁੰਦੇ ਨੇ। ਅਜੇ ਤੱਕ ਇਸ ਗਰੀਬ ਪਰਿਵਾਰ ਦਾ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਕੈਮਰੇ ਦੀ ਅੱਖ ਦੇ ਨਾਲ ਦਿਖਾ ਦਿੱਤਾ ਜਾਵੇ ਕਿ ਬਾਥਰੂਮ ਦੀ ਚਾਰ ਦੀਵਾਰੀ ਨਹੀਂ ਹੈਗੀ, ਕੋਈ ਛੱਤ ਨਹੀਂ ਹੈਗੀ, ਕਿ ਇਸ ਘਰ ਦੇ ਮੁਖੀਏ ਦੀ ਕੁਝ ਸਮਾਂ ਪਹਿਲਾਂ ਡੈਥ ਹੋ ਜਾਂਦੀ ਏ। ਤਿੰਨ ਬੱਚੇ ਨੇ, ਦੋ ਕਾਕੇ, ਤਿੰਨ ਬੱਚੇ ਨੇ, ਦੋ ਕਾਕੇ ਨੇ ਤੇ ਇੱਕ ਗੁੜੀਆ ਏ। ਤੇ ਪਿੱਛੇ ਛੱਡ ਗਿਆ ਵੀਰ ਜਿਹਦੀ ਡੈਥ ਹੋ ਜਾਂਦੀ ਹੈ, ਬਜ਼ੁਰਗ ਮਾਤਾ, ਉਹ ਵੀ ਅੱਖਾਂ ਤੋਂ ਅੰਨੀ ਏ। ਇਹ ਟਾਈਮ ਤੇ ਜਿਹੜੀ ਵਿਧਵਾ ਭੈਣ ਹੈ, ਉਹ ਆਪਣਾ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਗੁਜ਼ਾਰਾ ਚਲਾਉਂਦੀ ਏ ਤੇ ਆਪਣੇ ਬੱਚੇ ਪਾਲਦੀ ਪਈ ਹੈ। ਬਹੁਤ ਮੰਦੇ ਹਾਲਾਤ ਨੇ ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਘਰ ਦੇ ਹਾਲਾਤ, ਉਸ ਕਮਰੇ ਦੇ ਹਾਲਾਤ ਵੀ ਦਿਖਾ ਦਿੱਤੇ ਜਾਣ ਕਿ ਜਿਹੜਾ ਕਮਰਾ ਜਦੋਂ ਬਰਸਾਤ ਆਉਂਦੀ ਏ ਤਾਂ ਚੋਂਦਾ ਏ, ਬਾਲਿਆਂ ਵਾਲੀ ਛੱਤ ਹੈ ਤੇ ਤੇੜਾਂ ਜਿਹੜੀਆਂ ਨੇ ਦੀਵਾਰਾਂ ਦੇ ਵਿੱਚ ਪਈਆਂ ਹੋਈਆਂ ਨੇ। ਬਹੁਤ ਮੰਦੇ ਹਾਲਾਤ ਨੇ ਇਸ ਪਰਿਵਾਰ ਦੇ। ਇੱਥੋਂ ਤੱਕ ਸੁਣਨ ਦੇ ਵਿੱਚ ਸਾਨੂੰ ਆਇਆ ਏ ਕਿ ਜਿਹੜੀ ਗਰੀਬਾਂ ਨੂੰ ਫ੍ਰੀ ਵਾਲੀ ਕਣਕ ਮਿਲਦੀ ਏ, ਉਹ ਵੀ ਇਸ ਪਰਿਵਾਰ ਨੂੰ ਨਹੀਂ ਮਿਲਦੀ, ਕਿਉਂਕਿ ਜਦੋਂ ਵੋਟਾਂ ਆਉਂਦੀਆਂ ਨੇ, ਗਰੀਬ ਪਰਿਵਾਰਾਂ ਦੇ ਘਰਾਂ ਦੇ ਗੇੜੇ ਮਾਰੇ ਜਾਂਦੇ ਨੇ ਤੇ ਗਰੀਬ ਪਰਿਵਾਰਾਂ ਦੇ ਨਾਲ ਵਾਅਦੇ ਕੀਤੇ ਜਾਂਦੇ ਨੇ। ਜਦੋਂ ਇਲੈਕਸ਼ਨ ਲੰਘ ਜਾਂਦੀ ਏ, ਜਦੋਂ ਜਿੱਤ ਜਾਂਦੇ ਨੇ, ਤਾਂ ਉਦੋਂ ਤੁਸੀਂ ਕੌਣ ਤੇ ਅਸੀਂ ਕੌਣ, ਇਹੋ ਜਿਹੇ ਜਿਹੜੇ ਹਾਲਾਤ ਬਣ ਜਾਂਦੇ ਨੇ। ਸਾਡੇ ਨਾਲ ਉਹ ਭੈਣ ਮੌਜੂਦ ਹੈ ਜਿਹਦੇ ਪਤੀ ਦੀ ਡੈਥ ਹੋ ਜਾਂਦੀ ਏ ਤੇ ਹੁਣ ਘਰਾਂ ਦਾ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਏ। ਉਹਦੇ ਨਾਲ ਆਪਾਂ ਸਾਰੀ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਮ ਤੁਹਾਡਾ?
ਰਾਜਵੀਰ।
ਤੇ ਭੈਣ ਜੀ, ਕਿੱਦਾਂ ਘਰ ਦੇ ਹਾਲਾਤ ਨੇ?
ਬਹੁਤ ਮਾੜੇ ਆ।
ਕਿੱਦਾਂ ਕੰਮ ਚੱਲਦਾ ਪਿਆ ਹੈ?
ਕਿਸੇ ਦਾ ਕੰਮ ਕਰਕੇ ਟਾਈਮ ਕੱਢੀ ਦਾ ਮਾੜਾ ਚੰਗਾ।
ਕਿੰਨੇ ਘਰਾਂ ਦਾ ਕੰਮ ਕਰਦੇ ਜੇ?
ਮੇਰਾ ਚੌਂ ਘਰਾਂ ਦਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਪਤੀ ਦੀ ਡੈਥ ਹੋਈ ਨੂੰ?
3 ਸਾਲ ਹੋ ਗਏ।
ਕੀ ਗੱਲ ਹੋਈ ਸੀ?
ਹੁਣ ਕਾਲਾ ਪੀਲੀਆ ਹੋ ਗਿਆ ਸੀ।
ਕਾਲਾ ਪੀਲੀਆ ਹੋ ਗਿਆ ਸੀ?
ਹਾਂਜੀ।
ਤੇ ਇਲਾਜ ਕਰਵਾਇਆ ਸੀ?
ਹਾਂਜੀ, ਕਿੰਨੇ ਪੈਸੇ ਲਾਤੇ ਸੀ।
ਅੱਛਾ, ਤੇ ਫਿਰ ਵੀ ਨਹੀਂ ਬਚ ਸਕੇ?
ਨਾ।
ਕਿੰਨੇ ਬੱਚੇ ਨੇ?
ਦੋ ਕਾਕੇ, ਇੱਕ ਗੁੱਡੀ।
ਸਕੂਲ ਜਾਂਦੇ ਨੇ?
ਹਾਂ, ਦੋ ਜਾਂਦੇ, ਇੱਕ ਨਹੀਂ ਜਾਂਦਾ।
ਇੱਥੇ ਪਿੰਡ ਦੇ ਵਿੱਚ ਹੀ ਜਾਂਦੇ ਨੇ?
ਹਾਂਜੀ।
ਤੇ ਕਣਕ ਮਿਲਦੀ ਜਿਹੜੀ ਫ੍ਰੀ ਵਾਲੀ?
ਨਾ, ਕੱਟੀ ਗਈ, ਮੰਡੀ ਮਿਲਦੀ ਹੁੰਦੀ ਕਣਕ, ਉਹ ਫੇਰ ਕੱਟੀ ਗਈ।
ਕਿਉਂ ਕੱਟੀ ਗਈ? ਕੀ ਕਹਿ ਕੇ ਕੱਟ ਦਿੱਤੀ ਕਣਕ?
ਆਂਹਦੇ ਪਿੱਛੋਂ ਕੱਟੀ ਗਈ, ਇਹ ਨਹੀਂ ਕੱਟੀ।
ਅੱਛਾ, ਤੇ ਤੁਸੀਂ ਸਰਪੰਚ ਕੋਲ ਗਏ ਨਹੀਂ?
ਨਾ।
ਗਏ ਕਿਉਂ ਨਹੀਂ ਜੋ?
ਹਾਂ, ਤਾਂ ਕੱਟੀ ਗਈ ਕਣਕ ਤੇ ਫਿਰ ਨਵੇਂ ਕਾਰਡ ਬਣਨੇ ਫਿਰ।
ਇਹ ਕਿਹਨੇ ਕਿਹਾ ਹੈ?
ਅਜੇ ਵੰਡ ਕੇ ਡੀਪੂ ਵਾਲੇ ਆਂਦੇ।
ਅੱਛਾ।
ਹਾਂਜੀ।
ਤੇ ਆਹ ਜਿਹੜੇ ਕਮਰੇ ਦੇ ਜਿਹੜੇ ਛੱਤ ਤੇ ਬਾਲੇ ਪਏ ਹੋਏ ਨੇ, ਕਦੀ ਸਰਪੰਚ ਨੂੰ ਆਖਿਆ ਕਿ ਸਾਡਾ ਜਿਹੜਾ ਕੋਠਾ ਚੋਂਦਾ, ਸਾਡੀ ਛੱਤ ਬਦਲ ਦਿੱਤੀ ਜਾਵੇ?
ਹਾਂ, ਆਖਿਆ ਕਿੰਨੀ ਵਾਰੀ, ਪਾ ਦਾਂਗੇ, ਪਾ ਦਾਂਗੇ, ਕੁਛ ਵੀ ਨਹੀਂ।
ਫਾਰਮ ਭਰ ਕੇ ਦਿੱਤੇ ਤੁਸੀਂ?
ਨਾ, ਭਰਦਾ, ਫੋਟੋ ਲਾ ਕੇ ਲੈ ਗਏ।
ਅੱਛਾ, ਫੋਟੋ ਲਾਹ ਕੇ ਲੈ ਗਏ ਨੇ।
ਹਾਂਜੀ।
ਕਿੰਨਾ ਚਿਰ ਹੋਇਆ ਹੈ?
ਬਹੁਤ ਚਿਰ ਹੋ ਗਿਆ, 2-3 ਮਹੀਨੇ ਹੋ ਗਏ ਹੁਣ।
ਉਸ ਤੋਂ ਬਾਅਦ ਨਹੀਂ ਆਏ?
ਨਾ, ਬਸ ਬਾਅਦ ਨਹੀਂ ਆਏ।
ਅੱਛਾ, ਬੱਚੇ ਕਿੰਨਵੀਂ ਕਿੰਨਵੀਂ ਚ ਪੜ੍ਹਦੇ ਨੇ?
ਇੱਕ ਛੇਵੀਂ 'ਚ ਆ, ਇੱਕ ਅੱਠਵੀਂ 'ਚ ਆ।
ਤੇ ਉਹਨਾਂ ਦੇ ਫਿਰ ਖਰਚਾ ਪੂਰਾ ਹੋਈ ਜਾਂਦਾ ਹੈ?
ਇਸ ਤਰ੍ਹਾਂ ਟਾਈਮ ਕੱਢ ਕੇ ਕਰੀਦਾ।
ਰੋਟੀ ਕਿੱਦਾਂ, ਰੋਟੀ ਦਾ ਖਰਚਾ ਕਿੱਦਾਂ, ਗੁਜ਼ਾਰਾ ਚੱਲਦਾ ਪਿਆ?
ਇਸ ਤਰ੍ਹਾਂ ਕਿਸੇ ਦਾ ਕੰਮ ਕਰਕੇ ਕਣਕ ਲਈ ਤੇ ਸੁੱਟਦੀ ਚੱਕੀ ਤੇ ਫੇਰ ਰੋਟੀ ਪਾਣੀ ਹੁੰਦਾ।
ਅੱਛਾ। ਹਾਂਜੀ ਸੰਗਤ ਜੀ, ਭੈਣ ਦੇ ਕੋਲ, ਭੈਣ ਇੰਨੀ ਸਿੱਧੜੀ ਆ ਕਿ ਭੈਣ ਦੇ ਕੋਲੋਂ ਕੋਈ ਗੱਲ, ਜੋ ਵੀ ਸਵਾਲ ਪੁੱਛੀਦਾ ਏ, ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਜਵਾਬ ਕੀ ਦੇਣਾ ਏ, ਕਿਉਂਕਿ ਇੱਕ ਪਤੀ ਦਾ ਜਿਹੜਾ ਸਾਇਆ ਸਿਰ ਤੋਂ ਉੱਠ ਜਾਣਾ, ਦੂਸਰਾ ਗਰੀਬੀ ਨੇ ਮਾਰ ਦੇਣਾ, ਤੇ ਫਿਰ ਨਿੱਕੇ ਨਿੱਕੇ ਬੱਚੇ ਪਾਲਣੇ, ਤੇ ਦਿਮਾਗ ਤੇ ਸੁਰਤ ਕਿੱਥੋਂ ਜਾਗਣੀ ਏ। ਸੋ ਪਿੰਡ ਵਾਸੀ ਵੀ ਮੌਜੂਦ ਹੈ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਜੇ, ਕਿੱਦਾਂ ਇਸ ਪਰਿਵਾਰ ਦੇ ਹਾਲਾਤ ਨੇ?
ਅਸੀਂ ਤੇ ਬਾਬਾ ਜੀ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੇ ਬਹੁਤ ਹਾਲਾਤ ਮਾੜੇ ਆ। ਭਰਾ ਸੀ ਸਾਡਾ ਗੁਜ਼ਰ ਗਿਆ ਵਾ ਤੇ ਅਸੀਂ ਬੜਾ ਇਲਾਜ ਕਰਾਇਆ, ਕਦੀ ਕਿਸੇ ਹਸਪਤਾਲ ਦਾਖਲ ਕਰਾਇਆ, ਕਦੀ ਕਿਤੇ ਕਰਾਇਆ। ਤੇ ਭਰਜਾਈ ਸਾਡੀ ਬਹੁਤ ਵਿਚਾਰੀ ਭਲੀ ਮਾਨਸ ਆ, ਕਦੀ ਇਹਨਾਂ ਦੀ ਰੋਟੀ ਪੱਕ ਗਈ, ਕਦੀ ਨਾ ਪੱਕ ਗਈ। ਤੇ ਤਿੰਨ ਇਹਦੇ ਬੱਚੇ ਆ, ਦੋ ਕਾਕੇ, ਇੱਕ ਗੁੜੀਆ। ਉਹ ਇੱਕ ਤੇ ਵਿਚਾਰਾ ਨਾ ਹੋਇਆ ਵਰਗਾ ਹੀ ਆ ਬੱਚਾ। ਅੱਛਾ ਜੀ। ਤੇ ਦੋ ਬੱਚੇ ਜਾਂਦੇ ਸਕੂਲੇ ਤੇ ਮਾਂ ਸਾਡੀ ਨੂੰ ਸਾਡੀ ਭਰਜਾਈ ਸਾਂਭਦੀ ਆ। ਅੱਛਾ। ਅਸੀਂ ਤੇ ਚਲੋ ਜਿੰਨੇ ਜੋਗੇ ਹੈਗੇ ਗਰੀਬ, ਅਸੀਂ ਵੀ ਇਹਨਾਂ ਦੀ ਮਦਦ ਕਰਦੇ ਆ। ਤੇ ਬਾਕੀ ਤੁਸੀਂ ਹੱਲ ਤੋਂ ਹੱਲ ਤੁਸੀਂ ਮਦਦ ਕਰ ਸਕਦੇ ਜੋ ਇਹਦੀ। ਇਹਨਾਂ ਨੇ ਕਦੀ ਰੋਟੀ ਪੱਕ ਗਈ, ਕਦੀ ਨਾ ਪੱਕ ਗਈ, ਵਿਚਾਰੇ ਮੰਗ ਕੇ ਵੀ ਖਾ ਸਕਦੇ ਆ। ਤੇ ਤੁਸੀਂ ਐਵੇਂ ਛੱਤ ਵੀ ਇਹਨਾਂ ਦੀ ਵੇਖੋ ਕੀ ਹਾਲ ਬਣਿਆ ਵਾ। ਤੇ ਇਹਨਾਂ ਦੀ ਮਦਦ ਤੁਸੀਂ ਭਾਜੀ ਤੇ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹਨਾਂ ਦੀ ਮਦਦ ਜਿੰਨੀ ਵੀ ਕਰੋ ਤੇ ਛੱਤ ਵੀ
ਬਦਲੇ। ਕਿ ਇਹਨਾਂ ਦੀ ਕਣਕ ਵੀ ਕੱਟੀ ਗਈ ਹੈ।
ਹਾਂਜੀ, ਇਹਨਾਂ ਦੀ ਕਣਕ ਵੀ ਕੱਟੀ ਗਈ, ਸਰਪੰਚ ਨੇ ਫੋਟੋਆਂ ਲਾ ਕੇ ਖੜੀਆਂ, ਤੁਹਾਡਾ ਕਮਰਾ ਵੀ ਪਾਵਾਂਗੇ।
ਕਿੰਨੇ ਕੁ ਸ਼ਾਹੂਕਾਰ ਨੇ ਜਿਹੜੀ ਇਹਨਾਂ ਦੀ ਕਣਕ ਕੱਟੀ ਗਈ?
ਉਹ ਤੇ ਹੁਣ ਸਰਪੰਚ ਸਾਹਿਬ ਨੂੰ ਪਤਾ ਵਾ। ਜਦੋਂ ਵੋਟਾਂ ਲੈਂਦੇ ਉਦੋਂ ਆਣ ਕੇ ਕਿਤੇ ਪੈਰੀਂ ਹੱਥ ਲਾਉਂਦੇ ਆ, ਤੇ ਜਦੋਂ ਇਹੋ ਜਿਹੀ ਹਾਲਤ ਹੁੰਦੀ ਆ, ਉਦੋਂ ਕੋਈ ਵੜਦਾ ਨਹੀਂ ਆ, ਪੁੱਛਦਾ ਨਹੀਂ ਉਦੋਂ।
ਇੱਥੇ ਇੱਕ ਗੱਲ ਮੈਂ ਹੋਰ ਦੱਸਣੀ ਚਾਹਾਂਗਾ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਅਜੋਕੇ ਸਮੇਂ ਦੇ ਵਿੱਚ ਜਿੱਥੇ ਅੱਖਾਂ ਵਾਲਿਆਂ ਨੂੰ ਨਹੀਂ ਲੋਕ ਕੋਈ ਸਾਂਭਦੇ, ਤਾਂ ਉੱਥੇ ਅੱਜ ਇਹ ਜਿਹੜੀ ਭੈਣ ਹੈ, ਇਹ ਆਪਣੀ ਅੰਨ੍ਹੀ ਸੱਸ ਨੂੰ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਮਾਤਾ ਦੀ ਤਸਵੀਰ ਦਿਖਾ ਦਿੱਤੀ ਜਾਵੇ, ਅੰਨ੍ਹੀ ਸੱਸ ਨੂੰ ਵੀ ਸਾਂਭ ਰਹੀ ਏ ਤੇ ਤਿੰਨ ਬੱਚੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਉਹਨਾਂ ਬੱਚਿਆਂ ਦੀ ਵੀ ਤਸਵੀਰ ਜਿਹੜੀ ਆ ਵਿਖਾ ਦਿੱਤੀ ਜਾਵੇ। ਜਿੱਥੇ ਅੰਨ੍ਹੀ ਸੱਸ ਨੂੰ ਇਹ ਭੈਣ ਸਾਂਭ ਰਹੀ ਹੈ, ਉੱਥੇ ਤਿੰਨ ਬੱਚਿਆਂ ਦਾ ਵੀ ਜਿਹੜਾ ਪੇਟ ਹੈ ਉਹ ਪਾਲਦੀ ਪਈ ਏ। ਪਰ ਕਿਤੇ ਰੋਟੀ ਮਿਲ ਜਾਂਦੀ ਏ, ਕਿਤੇ ਨਹੀਂ ਮਿਲਦੀ, ਕਿਸੇ ਟਾਈਮ ਤੇ ਭੁੱਖੇ ਵੀ ਰਹਿ ਕੇ ਗੁਜ਼ਾਰਾ ਕਰਨਾ ਪੈਂਦਾ ਏ, ਇਹ ਭੈਣ ਦਾ ਕਹਿਣਾ ਏ। ਭੈਣ ਜੀ, ਕਿਉਂਕਿ ਦਾਨੀ ਸੱਜਣ ਬਹੁਤ ਨੇ, NRI ਵੀਰ ਬਹੁਤ ਨੇ, ਜਿਹੜੇ ਸਮੇਂ-ਸਮੇਂ ਸਿਰ ਗਰੀਬਾਂ ਦੀ ਬਾਂਹ ਫੜਦੇ ਨੇ, ਕੀ ਮਦਦ ਇਹਨਾਂ ਵਾਸਤੇ ਤੁਸੀਂ ਮੰਗਣੀ ਚਾਹੁੰਦੇ ਜੋ?
ਅਸੀਂ ਤੇ ਵੀਰ ਜੀ ਇਹਨਾਂ ਵਾਸਤੇ ਮਦਦ ਮੰਗਣਾ ਚਾਹੁੰਦੇ ਆ ਵੀ ਇਹਨਾਂ ਦੀ ਮਤਲਬ ਛੱਤ ਬਦਲੀ ਜਾਵੇ ਤੇ ਇਹਨਾਂ ਦਾ ਖਰਚਾ ਪਾਣੀ ਜਿੰਨਾ ਵੀ ਹੋ ਸਕਦਾ, ਤੁਸੀਂ ਵੱਧ ਤੋਂ ਵੱਧ ਇਹਦੀ ਮਦਦ ਕਰੋ ਗਰੀਬ ਦੀ। ਭਰਜਾਈ ਸਾਡੀ ਹੈਗੀ ਵਿਚਾਰੀ ਭੋਲੀ ਬਾਨ ਜੀ, ਕਦੀ ਕਿਤੋਂ ਚੰਨ ਜੇ ਕਿਸੇ ਨੇ ਦੇਤੀ ਤੇ ਖਾ ਲਈ, ਜੇ ਨਾ ਹੀ ਦਿੱਤੀ ਫਿਰ ਨਹੀਂ।
ਕੋਈ ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਯਾਦ ਹੋਵੇ?
ਨਹੀਂ, ਮੋਬਾਈਲ ਨੰਬਰ ਨਹੀਂ, ਉਹ ਸਾਡਾ ਵੀਰ ਮੁੱਕ ਗਿਆ ਸੀ ਤੇ ਮੋਬਾਈਲ ਨੰਬਰ ਨਹੀਂ ਹੁਣ ਸਾਡੇ ਕੋਲ ਹੈਗਾ।
ਦੇਖਣ ਵਾਲੀ ਗੱਲ ਹੈ ਕਿ ਅਜੋਕਾ ਸਮਾਂ ਹੈ, ਟੈਕਨੋਲੋਜੀ ਦਾ ਯੁੱਗ ਹੈ, ਇਸ ਭੈਣ ਦੇ ਕੋਲ ਕੋਈ ਮੋਬਾਈਲ ਵੀ ਨਹੀਂ ਹੈਗਾ, ਕਿਉਂਕਿ ਜਦੋਂ ਦਾ ਭੈਣ ਦੱਸਦੀ ਪਈ ਕਿ ਸਾਡਾ ਭਰਾ ਇਸ ਦੁਨੀਆ ਤੋਂ ਚਲ ਗਿਆ, ਉਸ ਤੋਂ ਬਾਅਦ ਕਿਉਂਕਿ ਘਰਾਂ ਦੇ ਗੁਜ਼ਾਰੇ ਨਹੀਂ ਪੂਰੇ ਹੋਣ ਦੇ, ਘਰ ਦੇ ਖਰਚੇ ਨਹੀਂ ਪੂਰੇ ਹੋਣ ਦੇ, ਤੇ ਮੋਬਾਈਲ ਦਾ ਰੀਚਾਰਜ ਕਿੱਥੋਂ ਕਰਨਾ, ਮੋਬਾਈਲ ਮਹਿੰਗੇ ਭਾਅ ਦਾ ਲੈਣਾ ਕਿੱਥੋਂ ਆ? ਸੋ ਅਸੀਂ ਵੀ ਆਪਣੇ ਚੈਨਲ ਵੱਲੋਂ ਅਪੀਲ ਕਰਦੇ ਹਾਂ, ਤੇ ਮੈਂ ਉਹਨਾਂ ਲੀਡਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜੋ ਤੁਸੀਂ ਵੋਟਾਂ ਲੈਣ ਵਾਲੀ ਗਰੀਬ ਪਰਿਵਾਰਾਂ ਦੇ ਨਾਲ ਵਾਅਦੇ ਕਰਦੇ ਜੋ, ਉਹਨਾਂ ਵਾਅਦਿਆਂ ਤੇ ਖਰਾ ਵੀ ਉਤਰਿਆ ਕਰੋ। ਇਹ ਨਹੀਂ ਕਿ ਤੁਸੀਂ ਗਰੀਬ ਪਰਿਵਾਰਾਂ ਦੇ ਘਰ ਜਾ ਕੇ ਚਾਰ ਫੋਟੋਆਂ ਖਿੱਚ ਕੇ ਸੋਸ਼ਲ ਮੀਡੀਆ ਤੇ ਪਾ ਕੇ ਤੇ ਬੱਲੇ ਬੱਲੇ ਕਰਾ ਦੇਣੀ। ਇਹਦੇ ਨਾਲ ਗਰੀਬ ਪਰਿਵਾਰ ਦਾ ਨਾ ਤੇ ਘਰ ਦਾ ਗੁਜ਼ਾਰਾ ਚੱਲਦਾ ਏ ਤੇ ਨਾ ਹੀ ਗਰੀਬ ਪਰਿਵਾਰ ਦਾ ਜਿਹੜਾ ਉਹ ਗੁਜ਼ਾਰਾ ਹੁੰਦਾ ਏ। ਸੋ ਸਾਡੇ ਚੈਨਲ ਵੱਲੋਂ ਵੀ ਇਹ ਅਪੀਲ ਹੈ ਕਿ ਇਸ ਪਰਿਵਾਰ ਦੀ ਬਾਂਹ ਫੜੋ, ਇਸ ਪਰਿਵਾਰ ਦੇ ਜਿਹੜੇ ਹਾਲਾਤ ਨੇ ਉਹ ਵੇਖੋ। ਛੱਤ ਬਦਲਣ ਵਾਲੀ ਆ, ਛੱਤ ਬਦਲ ਦਿਓ। ਤੇ ਜੇ ਇਸ ਪਰਿਵਾਰ ਦਾ ਕੋਈ ਮਹੀਨੇ ਦਾ ਕੋਈ ਸੌਦਾ ਪੱਤਾ ਕੋਈ ਦਾਨੀ ਸੱਜਣ ਲਾ ਸਕਦਾ ਹੈ ਤਾਂ ਜ਼ਰੂਰ ਲਾਵੇ, ਤਾਂ ਕਿ ਬੱਚੇ ਪੜ੍ਹਨ ਵਾਲੇ ਨੇ, ਇਹ ਬੱਚੇ ਪੜ੍ਹ ਕੇ ਕੋਈ ਭਵਿੱਖ ਦੇ ਵਿੱਚ ਆਪਣਾ ਕੋਈ ਕਾਰੋਬਾਰ ਸ਼ੁਰੂ ਕਰ ਸਕਣ, ਗਰੀਬੀ ਦੀ ਜਿਹੜੀ ਦਲਦਲ ਦੇ ਵਿੱਚੋਂ ਉੱਤੇ ਉੱਠ ਸਕਣ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।